ਉੰਨੀ ਮਾਨ ਜੀ ਤੇ ਬੋਬੀ ਮਾਨ ਜੀ ਦੋਨੋਂ ਹੀ ਇਹਨਾਂ ਨੇ ਝੂਠੇ ਕੇਸ ਪਾ ਕੇ ਉਹ ਅੰਦਰ ਭੇਜਿਆ ਆਇ ਕਹਜਾ ਪਰਿਵਾਰ ਹੈ ਜਿਹੜਾ ਵਰਕਰਾਂ ਨਾਲ ਖੜਦਾ ਹੈ ਤੇ ਕਾਲੀ ਦਲ ਦਾ ਵਫਾਦਾਰ ਹੈ ਐਮਪੀ ਸਾਹਿਬ ਸਰ ਜ਼ੋਰਤ ਸਿੰਘ ਮਾਨ ਮੇਰੇ ਪਿਤਾ ਬਾਦਲ ਸਾਹਿਬ ਦੇ ਸਭ ਤੋਂ ਨਜ਼ਦੀਕੇ ਸਾਥ ਸਾਥ ਉਸ ਸਮੇਂ ਜਦੋਂ ਬਹੁਤ ਬੁਰਾ ਦੌਰ ਸੀ ਨਾਲ ਬੰਨਦੇ ਹੁੰਦੇ ਸੀ ਬੰਦੂਖ ਲੈ ਕੇ ਜਦੋਂ ਲੋਕੀ ਡਰਦੇ ਹੁੰਦੇ ਸੀ ਪਤਾ ਨਹੀਂ ਕਿਹਨੇ ਕੋਈ ਕਰ ਦੇਣਾ ਆទਿਰਿਸ਼ਤਾ ਤੋਂ ਇਹ ਰਿਸ਼ਤਾ ਪੀੜਿ ਤੇ ਪੀੜਿ ਚਲੀ ਜਾਂਦਾ ਉਹ ਨੋਨੀ ਤੇ ਬੋਬੀ ਜਮਾ ਭਰਾਵਾ ਮੰਗੂਆਂ ਸਾਰਾ ਪਰਿਵਾਰ ਹੀ ਭਰਾਵਾ ਮੰਗੂਆਂ ਵੇ ਸਾਰੇ ਜੀ ਇਸੇ ਤਰ੍ਹਾਂ ਇਹਨਾਂ ਨਾਲ ਜੋ ਧੱਕਾ ਹੋਇਆ ਤੇ ਜਿਹਨੇ ਕੀਤਾ ਬੜਾ ਪਾਸੇ ਹੁੰਦਾ 7-8 ਮਹੀਨੇ ਲੱਗੇ ਬੋਲ ਇਫਨ ਹੋ ਪਰਮਾਤਮਾ ਮੇਰ ਕਰਨ ਥੋੜਾ ਸਾਥ ਹੋਏ ਸਰਕਾਰ ਤੁਸੀਂ ਆਪਣੀ ਲੈ ਆਓ ਮੈਂ ਨਾ ਕਹਿਣਾ ਚਾਹਣਾ ਗੁਰੂ ਸਾਹਿਬ ਹਾਯਾ ਲੋ ਉਹਨਾਂ ਜਿਹੜੇ 2-4 ਹਜ਼ਾਰ ਵਾਲੀ ਕਸਰ ਜੀ ਕੱਢਦੇ ਆ ਪਤਾ ਨਹੀਂ ਜਮਾਈ ਨੇੜੇ ਦੇੜੇ ਲਿਆ ਕੇ ਨਾ ਹੁਣ ਤਾਂ 6-10 ਹਜ਼ਾਰ ਦੀ ਲਾਓ ਵਧੀਆ ਮੰਤਰੀ ਬਣਾ ਕੇ ਉਹਨੂੰ ਭੇਜਾਂਗੇ ਇੱਥੇ ਥੋੜੀ ਸੇਵਾ ਕਰੇਗੋ ਅੱਜ ਲੋੜ ਹੈ ਪੰਜਾਬ ਨੂੰ ਬਚਾਉਂਦੀ ਹਾਲਾਤ ਦੇ ਕੀ ਬਣੇ ਪਏ ਮੈਂ ਥੋੜੀ ਦਿਨ ਪਹਿਲੇ ਬੈਠਾ ਸੋਚੀ ਜਾਂਦਾ ਸੀ ਕਿ ਪਿਛਲੇ 60 ਸਾਲ ਚ ਕਿਹੜੇ ਮੁੱਖ ਮੰਤਰੀ ਬਣੇ ਆ ਤੇ ਉਹਨਾਂ ਨੇ ਕੀ ਕੀਤਾ ਪਿੰਨਾ ਗੇਲ ਲੱਗ ਗਿਆ ਇੱਕ ਤੋਂ ਮੁੱਖ ਮੰਤਰੀ ਜਾਨੀ ਜ਼ੈਲ ਸਿੰਘ ਬਣੇ ਕਿਸੇ ਨੂੰ ਨਹੀਂ ਪਤਾ ਉਹਨਾਂ ਨੇ ਕੀ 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 ਦੇਣਾ ਨਾ ਨਰੇ ਪੰਜਾਬ ਕੋਈ ਕਿਹੜਾ ਪੁਲ ਬਣਾਇਆ ਕਿਹੜੀ ਸੜਕ ਬਣੀ ਕੁਝ ਵੀ ਨਹੀਂ ਪਤਾ ਨਾ ਕੋਈ ਕੀਤਾ ਦਰਪਾਰਾ ਸਿੰਘ ਬਣੇ 5 ਸਾਲ ਕਾਂਗਰਸ ਦੇ ਬੈਂਸਿੰਗ ਬਣਿਆ 5 ਸਾਲ ਕਾਂਗਰਸ ਦਾ ਕੈਪਟਨ ਮਨਿੰਦਰ ਸਿੰਘ 10 ਸਾਲ ਬਣਿਆ ਕਾਂਗਰਸ ਕਾਂਗਰਸ ਦਾ ਜਿਵੇਂ ਆਏ ਸੀ ਤਾਂ ਉਵੇਂ ਹੀ ਚਲੇ ਗਏ ਡੱਖਾਂ ਵੀ ਤੋੜਿਆ ਕੱਲਾ ਰਾਜ ਕਰਨ ਵਾਸਤੇ ਆਉਂਦੇ ਐ 5 ਸਾਲ ਐਸ਼ ਕਰਨ ਵਾਸਤੇ ਆਉਂਦੇ ਲੁੱਟਣ ਆਉਂਦੇ ਐ ਤੇ ਹੁਣ ਆਲਾ ਤਾਂ ਜਿਵੇਂ ਪਾਗਲ ਹੈ ਕਿੰਨ ਕਿਹੜਾ ਸ਼ਰਮ ਹੁੰਦੀ ਹੈ ਕਿ ਮੁੱਖ ਮੰਤਰੀ ਆ ਤੁਸੀਂ ਦੇਖ ਲਓ 30 ਸਾਲ ਆਏ ਆ ਮੁੱਖ ਮੰਤਰੀ ਘਪਾਂਜੇ ਛੇ ਕਿ ਉਹਨਾਂ ਦਾ ਮੁਕਾਬਲਾ ਵੱਡੇ ਬਾਦਲ ਸਾਹਿਬ ਜਿਹਨੇ 22 ਸਾਲ ਸੈਂ ਪੰਜ ਵਾਰ ਮੁੱਖ ਮੰਤਰੀ ਬਣੇ ਮੈਂ ਕਿਤੇ ਕਿਤੇ ਸੋਚਦਾ ਹੁੰਦਾ ਹੈ ਜੇ ਬਾਪੂ ਬਾਦਲ ਸਿਆਸਤ ਚ ਨਾ ਹੁੰਦੇ ਤੇ ਐ ਜਿਹੜੇ ਛੇ ਆਏ ਸੀ ਐ ਜਿਹੇ ਚਾਰ ਖੋਰ ਆ ਜਾਂਦੇ ਕਿਹਨੇ ਕੀ ਕੁਲ ਕਨੈਕਸ਼ਨ ਦੇ ਨੇ ਥੋਨੇ ਕਿਹਨੇ ਇੱਕ ਮੌਕੇ ਦੇਣੇ ਸੀ ਕਿਨੇ ਪੱਕੇ ਖਾਲੇ ਬਲੂਮੇ ਸੀ ਕਿਨੇ ਬਾਰਡਰ ਤੇ ਜ਼ਮੀਨਾਂ ਦੇਣੀਆਂ ਸੀ ਕਿਨੇ ਆਟਾ ਦਾ ਦੇਣਾ ਸੀ ਕਿਨੇ ਸ਼ਗਨ ਦੇਣਾ ਸੀ ਕਿਨੇ ਪੈਨਸ਼ਨ ਦੇਣਾ ਸੀ ਕਿਨੇ ਸਾਨੂੰ ਐਮਐਸਪੀ ਲਿਆਉਣੀ ਸੀ ਥੋੜੀ ਅੰ ਪਿੰਡਾਂ 'ਚ ਮੰਡੀਆਂ ਮਨਾਉਣੀਆਂ ਸੀ ਬੰਦਾ ਕਿਤੇ ਸਾਰਾ ਕੁਝ ਕੀਤਾ ਆ ਤੁਸੀਂ ਕੱਲ ਦੇਖ ਲਓ ਜਦੋਂ ਉਹ ਹੁੰਦੇ ਸਰਕਾਰ ਤੁਸੀਂ ਉਹ ਬੰਦੀ ਉਹਨਾਂ ਦਾ ਨਿਸ਼ਾਨਾ ਰਾਜ ਕਰਨਾ ਨਹੀਂ ਸੀ ਉਹਨਾਂ ਸੀ ਕੱਲਾ ਸੇਵਾ ਕਰਨਾ ਸਵੇਰੇ 4 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਕਿਸੇ ਨਾ ਕਿਸੇ ਪਿੰਡ ਤੇ ਸ਼ਹਿਰ ਤੇ ਮੰਡੀ ਤੇ ਹੁੰਦੇ ਦੱਸੋ ਕੀ ਚਾਹੀਦਾ ਦੱਸੋ ਕੀ ਕਰਨਾ ਹੈ ਤੁਸੀਂ ਜਿੰਨੀ ਡਵੈਲਪਮੈਂਟ ਹੈ ਜਿੰਨੀ ਡਵੈਲਪਮੈਂਟ ਹੈ ਉਦੋਂ ਹੀ ਹੋਈ ਹੈ ਜਦੋਂ ਖਾਲੀ ਸਰਕਾਰ ਆਉਂਦੀ ਹੈ ਇੱਕ ਨਿਸ਼ਾਨੀ ਥੋੜੀ ਕਿਸੇ ਦੀ ਨਹੀਂ ਹੈ ਆ ਸਾਰੇ ਦੂਜੇ ਐਮਐਲਏ ਬਣਨ ਵਾਸਤੇ ਜਨਮਨ ਲੈਣ ਵਾਸਤੇ ਚੇਅਰਮੈਨੀਆਂ ਲੈਣ ਵਾਸਤੇ ਮੰਤਰੀ ਬਣਨ ਵਾਸਤੇ ਆਉਂਦੇ ਆ ਦੇ ਮੰਤਰੀ ਬਣ ਜਾਂਗੇ ਹੋਰ ਥੇ ਵੀ ਢੋਰੀ ਮਾਰਾਂਗੇ ਅੱਜ ਦੀ ਸਰਕਾਰ ਆ ਝਾੜੂ ਨਾਲ ਤਾਂ ਰਕਾਣੀ ਤੋੜ ਦੇ ਮੈਨੂੰ ਲੱਗਦਾ ਇਹ ਤਾਂ ਮਾੜੀ ਸਰਕਾਰ ਮੈਨੂੰ ਲੱਗਦਾ ਪੂਰੇ ਹਿੰਦੁਸਤਾਨੀ ਦੁਨੀਆ ਜ ਵੀ ਨਹੀਂ ਕੋਈ ਬਣਾ ਰਹੀ ਇਹਨਾਂ ਦਾ ਫਿਕਰ ਹੀ ਨਹੀਂ ਲੁੱਟਣ ਤਾਂ ਲੱਗੇ ਆਪਨੀ ਸ਼ਕਲ ਦਿਖਾਉਣ ਵਾਸਤੇ ਘੜ ਤੋਂ ਘੜ ਹਜ਼ਾਰ ਕਰੋੜ ਲਾਉਂਦਾ ਕੋਈ ਕੰਦ ਨਹੀਂ ਛੱਡੀ ਆਏ ਭਗਵੰਦਾਨ ਕੋਈ ਸੜਕ ਨਹੀਂ ਛੱਡੀ ਝੂਠ ਤੇ ਝੂਠ ਬੋទੋਤੀ ਜਾਂਦਾ ਫੋਟੋ ਲਾ ਲਾ ਕੇ ਮੈਂ ਕਿਹਾ ਜਿਹੜੀ ਫੋਟੋ ਇੰਨੇ ਲੋਕੀ ਦੁਖੀ ਹੋਏ ਬੈਠੇ ਰਿਹਾ ਫੋਟੋ ਤੋਂ ਹਲੇ ਤਾਂ ਆਹਾਂ ਤੋਂ ਨੇੜੇ ਇੱਕ ਕੁਛ 2 ਜਰ ਮਹੀਨੇ ਦਾ ਫਿਰ ਸਾਰੇ ਖੇਤਰ ਮਾਰਿਆ ਕਰਨੇ ਉਹ ਫੋਟੋ ਅੱਜ ਕਰਕੇ ਗੁਰੂ ਸਾਹਿਬ ਬੇਨਤੀ ਕਰਦਾ ਦੇਖੋ ਬਹੁਤ ਆਪਾਂ ਪਿੱਛੇ ਰਹਿ ਗਏ ਆ ਮੈਨੂੰ ਤੁਹਾਡੇ ਤੇ ਮਾਣਾ ਕਿਉਂਕਿ ਤੁਸੀਂ ਮੈਨੂੰ ਪਾਰਲੀਮੈਂਟ ਦਾ ਮੌਕਾ ਦਿੱਤਾ ਤੇ ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਕਿ ਮੌਕਾ ਕਿਦਾਂ ਆਜੇ ਆ ਜਿਹੜਾ ਫਿਰੋਜ਼ਪੁਰ ਪਾਰਲੀਮੈਂਟ ਹੈ ਤੁਹਾਨੂੰ ਐ ਜਾ ਨਜ਼ਾਰਾ ਲਿਆ ਕੇ ਦਿਖਾ ਦੂੰਗਾ ਐ ਜੇ ਤੁਹਾਨੂੰ ਜਿਹੜੀਆਂ ਕਿਸੇ ਚੀਜ਼ ਦੀ ਕਮੀ ਮੇਰੇ ਵੀ ਨਹੀਂ ਦੇਣਾ ਨਾਲੇ ਤੁਹਾਨੂੰ ਪਤਾ ਮੇਰੇ ਕੰਮ ਕਰਨ ਦਾ ਤਰੀਕਾ ਪਤਾ ਹੈ ਹਨਾ ਆ ਜਲਾਲਾਬਾਦ ਜਾ ਕੇ ਦੇਖੋ ਹੂੰ ਉਦੋਂ ਹੀ ਬਾਹਰ ਦੂੰ ਸਾਰ ਬੋਲੇ ਐ ਸੋ ਨਿਹਾਲ ਜਲਾਲਾਬਾਦ ਜਿਨਨੇ ਠੱਗੀ ਠੋਰੀ ਕੀਤੀ ਹੈ ਕੋਈ ਲੰਬੜੇ ਨਹੀਂ ਬਦਮਾਜ਼ ਨੇ ਜਿਨਨੇ ਨਾ ਨਹੀਂ ਠੱਗੀ ਕੀਤੀ ਸੋ ਮੈਂ ਆਈ ਬੇਨਤੀ ਕਰਦਾ ਸਾਰਿਆਂ ਨੂੰ ਹੁਣ ਧੜੇ ਬੰਦੀ ਛੱਡ ਦਿਓ ਕੁਛ ਮਰਜੀ ਛੱਡ ਦਿਓ ਗਲਤੀ ਨਾ ਹੁਣ ਇੱਕ ਕਰਿਓ ਕਿਤੇ ਅ ਤਜਰਬੇ ਕਰਨੇ ਛੱਡ ਦਿਓ ਕਿਉਂਕਿ ਤਜਰਬੇ ਨਹੀਂ ਮਰਿਆ ਅਕਾਲੀ ਦਲ ਆਪਣੀ ਮਾਂ ਪਾਰਟੀ ਹੈ ਕੌਮ ਦੀ ਜਥੇਬੰਦੀ ਹੈ ਪੰਜਾਬ ਦੀ ਜਥੇਬੰਦੀ ਹੈ ਅਸੀਂ ਜਿਉਣਾ ਮਾਰਨਾ ਤੁਹਾਡੇ ਵਾਸਤੇ ਹੈ ਝਾੜੂ ਵਾਲੇ ਨਹੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਨਾ ਕਾਂਗਰਸ ਨੇ ਸਾਡੀ ਸੋਚ ਸਾਡਾ ਨਿਸ਼ਾਨਾ ਪੰਜਾਬ ਹੈ ਹਰ ਰਵਾਈ ਪੰਜਾਬੀ ਲੜਨ ਨੂੰ ਤਿਆਰ ਹੈ ਜਾਨ ਦੇਣ ਨੂੰ ਤਿਆਰ ਹੈ ਪੰਜਾਬ ਵਾਸਤੇ ਖੌਮ ਵਾਸਤੇ ਅੱਜ ਜਿਹੜਾ ਆਪਾਂ ਕਮਜ਼ੋਰ ਕਰਤਾ ਨਾ ਆਪਣੇ ਕਾਂਗਲੀਦਲ ਨੂੰ ਪਿਛਲੇ 10 ਸਾਲਾਂ ਚ ਸਭ ਤੋਂ ਵੱਡਾ ਨੁਕਸਾਨ ਆਪਣਾ ਹੋ ਗਿਆ ਜਿਹੜੇ ਮੁਲਕ ਦੀ ਜਿਹੜੇ ਸੂਬੇ ਦੀ ਫੌਜ ਖਤਮ ਹੋ ਜੇ ਜਾਂ ਕਮਜ਼ੋਰ ਹੋ ਜੇ ਉਹਦੇ ਜਿਹੜਾ ਹੁੰਦਾ ਹੈ ਉਦੇ ਤੇ ਹਮਲਾ ਕਰ ਲੰਦਾ ਤੁਸੀਂ ਦੇਖ ਲਓ ਤੁਸੀਂ ਕਾਲੀ ਦਲ ਕਮਜ਼ੋਰ ਕਰਾਇਆ ਅੱਜ ਤੁਹਾਡੇ ਗੁਰੂ ਘਰਾਂ ਦੇ ਕਬਜ਼ਾ ਕਰ ਗਏ ਪਰ ਹਜ਼ੂਰ ਸਾਹਿਬ ਦੀ ਜਿੱਦੇ ਹੁਣ ਸਿੱਖ ਕੌਮ ਦੀ ਮੈਨੇਜਮੈਂਟ ਨਹੀਂ ਹੈ ਮਹਾਰਾਸ਼ਟਰ ਸਰਕਾਰ ਨੇ ਕੰਟਰੋਲ ਲੈ ਲਿਆ ਤਖਤ ਪਟਨਾ ਸਾਹਿਬ ਦਾ ਬਿਹਾਰ ਸਰਕਾਰ ਨੇ ਕੰਟਰੋਲ ਲੈ ਲਿਆ ਦਿੱਲੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਦਿੱਲੀ ਸਰਕਾਰ ਲੈ ਗਈ ਐਸਜੀਪੀਜੀ ਧੋੜੀ ਤੋੜ ਕੇ ਹਰਿਆਣਾ ਅਲੱਗ ਕਰਦਾ ਤੇ ਉਹਦੇ ਹਰਿਆਣਾ ਮੁੱਖ ਮੰਤਰੀ ਫੈਸਲਾ ਕਰਦਾ ਹੈ ਦੇ ਅਕਾਲ ਤਖਤ ਸਾਹਿਬ ਤੇ ਵੀ ਕੰਟਰੋਲ ਕਰਨ ਨੂੰ ਆਈ ਸੀ ਆ ਤਾਂ ਮਸਾ ਬਚਾਇਆ ਐਸਜੀਪੀਸੀ ਇਹਨਾਂ ਦਾ ਨਿਸ਼ਾਨਾ ਇੱਕੋ ਹੀ ਕਰਿਆ ਕਿ ਜੇ ਪੰਜਾਬ ਤੇ ਕਬਜ਼ਾ ਕਰਨਾ ਹੈ ਤੇ ਕਾਲੀ ਦਲ ਨੂੰ ਖਤਮ ਕਰਨਾ ਪੈਣਾ ਹੈ ਇਹਨਾਂ ਦਾ ਨਿਸ਼ਾਨਾ ਇੱਕੋ ਹੀ ਰਿਹਾ ਕਿ ਬਾਦਲ ਨਾ ਖਤਮ ਕਰ ਦਿਓ ਦੇਖੋ ਇੱਥੋਂ ਤੱਕ ਚਲੇ ਗਏ ਮੈਨੂੰ ਗੋਲੀ ਮਾਰਨ ਤੱਕ ਆ ਗਏ ਸੀ ਪਰ ਰੱਬ ਨੇ ਜਿੱਥੇ ਨਹੀਂ ਨਾ ਪ੍ਰਮਾਤਮਾ ਉਹਨ ਕੋਈ ਫਿਕਰ ਨਹੀਂ ਇਤਿ ਸਾਜੇਸ਼ ਅਕਾਲੀ ਦਲ ਕੌਮ ਦੀ ਲੀਡਰਸ਼ਿਪ ਖਤਮ ਕਰਨ ਵਾਸਤੇ ਇਹਨਾਂ ਨੇ ਸ਼ੁਰੂ ਕੀਤੀ ਪਰ ਕਾਮਯਾਬ ਨਹੀਂ ਹੋਣ ਦੇ ਤਰ ਪਰਮਾਤਮਾ ਨੇ ਤੇ ਜਿਹੜੇ ਖਤਮ ਕਰਨ ਨੂੰ ਫਿਰਦੇ ਸੀ ਉਹ ਅੱਜ ਸਦਕਾ ਦੇ ਰੋਹਦੇ ਫਿਰਦੇ ਐਸ ਕਰਕੇ ਮੈਂ ਬੇਨਤੀ ਕਰਨਾ ਹੈ ਸਾਰਿਆਂ ਨੂੰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਐਨਾ ਸੱਚ ਹੋ ਗਿਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਹੈ ਐਨੀ ਅਗਲੀ ਸਰਕਾਰ ਦਾ ਫੈਸਲਾ ਕਰਨਾ ਐ ਸਿਲੈਕਸ਼ਨ ਨੇ ਦਿਖਾ ਦਿਓ ਸਾਰਿਆਂ ਨੂੰ ਕਿ ਆਪਾਂ ਵਾਪਸ ਆਪਣੀ ਕੌਮ ਦੀ ਜਥੇਬੰਦੀ ਪੰਜਾਬ ਦੀ ਜਥੇਬੰਦੀ ਨੂੰ ਤਕੜਾ ਕਰਕੇ ਆਈ ਜਥੇਬੰਦੀ ਹੈ ਜਿਹੜੇ ਤੁਹਾਡੇ ਪਿੰਡਾਂ ਨੂੰ ਅੱਗੇ ਲੈ ਕੇ ਜਾਊਗੀ ਪੰਜਾਬ ਨੂੰ ਅੱਗੇ ਲੈ ਜਾਊਗੀ ਤੇ ਤੁਹਾਡੀ ਪੰਜਾਬ ਦੀ ਢੰਡਾ ਚੂਲਣ ਵਾਪਸ ਲਾਊਗੀ ਤੇ ਆ ਜਿੰਨੇ 10 ਸਾਲ ਕਮੀਆਂ ਉਹ ਸਾਰੀਆਂ ਇਕ ਅਖਾਲੀ ਨਾਲ ਵਾਦਾ ਕਰਦਾ ਤੁਹਾਡਾ ਪੂਰੇ ਕਰੂੰਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ 35 ਕੀ ਆ ਪਿਛਮਨ A vidíte,